Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਅੱਜ ਗੱਲ ਹੋਏਗੀ ਫਿਰੋਜ਼ਪੁਰ ਦੇ ਕਰੀਬ 500 ਕਰੋੜ ਰੁਪਏ ਦੇ ਜ਼ਮੀਨ ਘੁਟਾਲੇ ਦੀ। ਦੱਸਾਂਗੇ ਕਿਵੇਂ ਅਫਸਰਸ਼ਾਹੀ ਦੋਸ਼ੀਆਂ ਦੀ ਮਦਦ ਕਰਦੀ ਰਹੀ ਤੇ ਹੁਣ ਵੀ ਕਰਦੀ ਜਾਪਦੀ ਹੈ। ਦੱਸਾਂਗੇ ਕਿ ਅਦਾਲਤ ਨੂੰ ਵੀ ਅਜੇ ਫਿਰੋਜ਼ਪੁਰ ਪੁਲਿਸ ਕੋਈ ਪੱਲਾ ਨਹੀਂ ਫੜਾ ਰਹੀ ਤੇ ਦੋਸ਼ੀਆਂ ਦੀ ਇੱਕ ਤਰ੍ਹਾਂ ਨਾਲ ਮਦਦ ਹੁੰਦੀ ਜਾ ਰਹੀ ਹੈ। ਇਸ ਸਕੈਂਡਲ ਦੇ ਬੇਨਕਾਬ ਹੋਣ 'ਚ ਇੱਕ ਬਾਲ ਪੁਆਇੰਟ ਟਾਈਪ ਦੇ ਪੈਨ ਦਾ ਕੀ ਰੋਲ ਹੈ, ਉਸ ਦਾ ਵੀ ਖੁੱਲ੍ਹ ਕੇ ਜ਼ਿਕਰ ਕਰਾਂਗੇ। ਜ਼ਮੀਨ ਘੁਟਾਲੇ ਦਾ ਤੁਹਾਨੂੰ ਟੂਰ ਯਾਨੀ ਕਿ ਸਫ਼ਰ ਪੌੜੀ ਦਰ ਪੌੜੀ ਕਰਵਾਵਾਂਗੇ। ਖਬਰ ਲੰਬੀ ਜ਼ਰੂਰ ਹੈ, ਪਰ ਪੂਰੀ ਸੁਣਿਓ। ਆਓ ਸ਼ੁਰੂ ਕਰਦੇ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਫਿਰੋਜ਼ਪੁਰ ਸ਼ਹਿਰ ਦੇ ਬਿਲਕੁਲ ਅੰਦਰ 15 ਏਕੜ ਜ਼ਮੀਨ ਜੋ ਕਿ ਕੇਂਦਰ ਸਰਕਾਰ ਦੀ ਮਾਲਕੀ ਹੈ, ਉਸ ਤੇ ਹੁਣ ਕੋਈ ਬੰਦਾ ਨਜਾਇਜ਼ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਿਹਾ। ਇਸ ਵਿਅਕਤੀ ਦਾ ਨਾਂ ਹੈ Asa Singh, son of late Iqbal Singh, resident of Zira. ਜਾਇਦਾਦ 2011 ਚ ਉਸ ਦੇ ਨਾਮ ਚੜ੍ਹਾ ਦਿੱਤੀ ਗਈ। ਇਹ ਜਿਵੇਂ ਤਿਵੇਂ ਕਰਕੇ ਮਾਮਲਾ ਅਦਾਲਤ ਅੱਗੇ ਪਹੁੰਚ ਗਿਆ, ਜਿਸ ਦੇ ਵਿਸਤਾਰ ਅਸੀਂ ਤੁਹਾਨੂੰ ਅੱਗੇ ਚੱਲ ਕੇ ਦਿਆਂਗੇ ਕਿ ਕਿਵੇਂ ਇਹ ਮਾਮਲਾ ਪਰਚਾ ਦਰਜ ਹੋਣ ਤੋਂ ਬਾਅਦ ਅਦਾਲਤ ਅੱਗੇ ਪਹੁੰਚ ਗਿਆ। ਪਹਿਲਾਂ ਗੱਲ ਕਰਦੇ ਹਾਂ ਤਾਜ਼ੀ, ਹੁਣ ਅਦਾਲਤ ਦੇ ਵਿੱਚ ਕੀ ਹੋ ਰਿਹਾ। ਇਸ ਵਿੱਚ 8 ਸਰਕਾਰੀ ਦੋਸ਼ੀ ਨੇ, ਯਾਨੀ ਕਿ ਮੁਲਾਜ਼ਮ ਆਰੋਪੀ ਨੇ, ਇੱਕ ਪ੍ਰਾਈਵੇਟ ਪਰਸਨ ਆਸਾ ਸਿੰਘ ਦੋਸ਼ੀ ਘੋਸ਼ਿਤ ਕੀਤਾ ਗਿਆ ਹੈ। ਇਸ ਸਕੈਂਡਲ ਦੇ ਵਿੱਚ ਐਕਸ ਐਸਡੀਐਮ ਗੁਰਜੀਤ ਸਿੰਘ ਪੰਨੂ ਦਾ ਨਾਮ ਸ਼ਾਮਿਲ ਹੈ ਅਤੇ ਨਾਲ ਉਸ ਦੇ ਇੱਕ ਨਾਇਬ ਤਹਿਸੀਲਦਾਰ ਤੇ ਕਈ ਬਾਕੀ ਕਾਨੂੰਗੋ ਤੇ ਪਟਵਾਰੀ ਸ਼ਾਮਿਲ ਨੇ। ਹੁਣ ਦੱਸਦੇ ਹਾਂ ਦੋਸ਼ੀ ਬਚਾਏ ਕਿਵੇਂ ਜਾ ਰਹੇ ਨੇ। 12/4/2021 ਨੂੰ ਫਿਰੋਜ਼ਪੁਰ ਦੀ ਅਦਾਲਤ 'ਚ ਚਲਾਨ ਪੇਸ਼ ਕਰ ਦਿੱਤਾ ਗਿਆ ਪੁਲਿਸ ਵੱਲੋਂ, ਪਰ ਉਸ ਵਿੱਚ ਇੱਕ ਕਾਨੂੰਨੀ ਕਮਜ਼ੋਰੀ ਛੱਡ ਦਿੱਤੀ ਗਈ। ਸਰਕਾਰੀ ਮੁਲਾਜ਼ਮਾਂ ਉੱਤੇ ਜੇ ਤੁਸੀਂ ਫੌਜਦਾਰੀ ਮੁਕੱਦਮਾ ਚਲਾਉਣਾ ਹੈ ਤਾਂ ਇਹ ਜ਼ਰੂਰੀ ਹੈ ਕਿ ਸਰਕਾਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਲਈ ਜਾਏ।
ਪ੍ਰੋਸੀਕਿਊਸ਼ਨ ਸੈਂਕਸ਼ਨ ਦਾ ਮਤਲਬ ਇਹ ਹੈ ਕਿ ਜਦੋਂ ਇੱਕ ਸਰਕਾਰੀ ਸਰਵਿੰਗ ਜਾਂ ਰਹਿ ਚੁੱਕੇ, ਯਾਨੀ ਕਿ ਰਿਟਾਇਰਡ, ਉਸ ਤੇ ਤੁਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੇਸ ਚਲਾਉਣਾ ਤਾਂ ਸਰਕਾਰ ਤੋਂ, ਜਿਹੜੀ ਕਿ ਉਹਦੀ ਅਪੁਆਇੰਟਿੰਗ ਅਥਾਰਟੀ ਹੈ, ਉਹਦੇ ਤੋਂ ਤੁਸੀਂ ਮਨਜ਼ੂਰੀ ਲਓ। ਜਿਹੜੇ ਆਈਏਐਸ IPS ਅਫਸਰ ਹੁੰਦੇ ਆ, ਕੇਂਦਰ ਸਰਕਾਰ ਦੇ ਅਪੁਆਇੰਟਡ ਅਫਸਰ ਹੁੰਦੇ ਆ ਤੇ ਉਹਨਾਂ ਨੂੰ ਜੇ ਪ੍ਰੋਸੀਕਿਊਟ ਕਰਨਾ ਤਾਂ ਕੇਂਦਰ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ। ਪਰ ਇਸ ਪਰਚੇ ਦੇ ਵਿੱਚ ਜਿਹੜੇ ਮੁਲਾਜ਼ਮ ਆਰੋਪੀ ਪਾਏ ਗਏ, ਉਹ ਸਾਰੇ ਪੰਜਾਬ ਸਰਕਾਰ ਦੇ ਮੁਲਾਜ਼ਮ ਸੀ। ਸੋ ਇਸ ਦਾ ਮਤਲਬ ਕਿ ਪੰਜਾਬ ਸਰਕਾਰ ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਲੈ ਕੇ ਉਹਨਾਂ ਦਾ ਟਰਾਇਲ ਅਦਾਲਤ ਦੇ ਵਿੱਚ ਸ਼ੁਰੂ ਹੋ ਸਕਦਾ। 12/4/21 ਨੂੰ ਚਲਾਨ ਤਾਂ ਦੇ ਦਿੱਤਾ ਗਿਆ, ਪਰ ਟਰਾਇਲ ਜਿਹੜਾ ਕਿ ਅੱਜ ਤੱਕ ਸ਼ੁਰੂ ਨਾ ਹੋਇਆ, ਉਹਦੇ ਵਿੱਚ ਕਮਜ਼ੋਰੀ ਛੱਡਤੀ। ਉਹ ਕਮਜ਼ੋਰੀ ਇਹ ਸੀ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਸਰਕਾਰ ਦੀ ਉਹਦੇ ਨਾਲ ਨੱਥੀ ਨਹੀਂ ਕੀਤੀ ਗਈ। ਜਦੋਂ 2021 ਚ ਚਲਾਨ ਦਿੱਤਾ ਗਿਆ, ਉਦੋਂ ਫਿਰੋਜ਼ਪੁਰ ਦੇ ਐਸਐਸਪੀ ਭਗੀਰਥ ਮੀਨਾ IPS ਹੁੰਦੇ ਸੀ। ਹੁਣ ਮਿਸਟਰ ਮੀਨਾ ਮੁਕਤਸਰ ਦੇ ਐਸਐਸਪੀ ਤਾਇਨਾਤ ਕਰ ਚੁੱਕੇ ਆ, ਹੋ ਚੁੱਕੇ ਆ, ਜਦੋਂ ਕਿ ਪਿੱਛੇ ਜੇ ਉੱਥੋਂ ਦੇ ਪਹਿਲੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਦਾ ਤਬਾਦਲਾ ਹੋ ਗਿਆ। ਤੇ ਫਿਰੋਜ਼ਪੁਰ ਦੇ ਐਸਐਸਪੀ ਇਸ ਵਕਤ ਨੇ ਦੀਪਕ ਹਿਲੋਰੀ IPS। ਹੁਣ ਤੁਸੀਂ ਸਕਰੀਨ ਤੇ ਇੱਕ ਚਿੱਠੀ ਦੇਖੋ, ਨਜ਼ਰ ਮਾਰੋ। ਇਹ ਚਿੱਠੀ ਜਾਰੀ ਕੀਤੀ ਹੈ ਮੈਡਮ ਟੀਨਾ ਨੇ, ਜੋ ਕਿ ਸਹਾਇਕ ਜ਼ਿਲ੍ਹਾ ਅਟਾਰਨੀ ਹੈ। ਉਸ ਨੇ 7/6/23 ਨੂੰ ਦੁਬਾਰਾ ਐਸਐਸਪੀ ਦੀਪਕ ਹਿਲੌਰੀ ਨੂੰ ਲਿਖਿਆ ਕਿ ਅਦਾਲਤ ਦੇ ਵਿੱਚ ਟਰਾਇਲ ਰੁਕ ਚੁੱਕਿਆ ਹੈ, ਚਾਰਜ ਫਰੇਮ ਹੋ ਨਹੀਂ ਰਹੇ ਜੱਜ ਸਾਹਿਬ ਵੱਲੋਂ, ਕਿਉਂਕਿ ਤੁਸੀਂ ਹੁਣ ਤੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਲਿਆ ਕੇ ਸਾਨੂੰ ਨਹੀਂ ਦਿੱਤੀ ਤੇ ਅਗਲੀ ਤਰੀਕ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਪੰਜਾਬ ਸਰਕਾਰ ਤੋਂ ਲੈ ਕੇ ਇਸ ਦਫ਼ਤਰ ਨੂੰ ਭੇਜੋ। ਫਿਰ ਕੀ ਹੁੰਦਾ? ਹੁਣ ਸਕਰੀਨ ਤੇ Additional Chief Judicial Magistrate Firozpur Gurmeet Tiwana ਦੀ ਚਿੱਠੀ ਵੇਖੋ, ਯਾਨੀ ਕਿ ਆਦੇਸ਼ ਵੇਖੋ। ਇਹ ਆਦੇਸ਼ ਡੇਟਡ ਹੈਗਾ 26/7/23 ਦਾ। ਉਹ ਲਿਖਦੇ ਆ ਕਿ ਅਕਿਊਜ਼ਡ ਗੁਰਮੀਤ ਕੌਰ, ਬਿਰਮ ਲਾਲ, ਗੁਰਦਿਆਲ ਸਿੰਘ, ਭੁਪਿੰਦਰ ਸਿੰਘ, ਬਲਵੰਤ ਸਿੰਘ ਅਤੇ ਸਾਬਕਾ ਐਸਡੀਐਮ ਗੁਰਜੀਤ ਸਿੰਘ ਪੰਨੂ, ਉਹਨਾਂ ਦੇ ਵਿਰੁੱਧ ਸੈਂਕਸ਼ਨ ਪ੍ਰਾਪਤ ਨਹੀਂ ਹੋਈ, ਇਸ ਕਰਕੇ ਮੈਂ ਉਹਨਾਂ ਨੂੰ ਕੇਸ ਚੋਂ ਡਿਸਚਾਰਜ ਕਰਦਾ, ਯਾਨੀ ਕਿ ਕੇਸ ਠੰਡੇ ਬਸਤੇ 'ਚ ਪਾਤਾ। ਅੱਗੇ ਜੱਜ ਸਾਹਿਬ ਲਿਖਦੇ ਆ ਕਿ ਜੇ ਪ੍ਰੋਸੀਕਿਊਸ਼ਨ ਸੈਂਕਸ਼ਨ ਆ ਜਾਂਦੀ ਹੈ, ਯਾਨੀ ਕਿ ਪੁਲਿਸ ਲਿਆਉਂਦੀ ਹੈ, ਤਾਂ ਫਿਰ ਉਹਨਾਂ ਤੇ ਚਾਰਜ ਆਇਦ ਕਰਨ ਤੇ ਵਿਚਾਰ ਕੀਤਾ ਜਾਏਗਾ।
ਪ੍ਰਾਈਵੇਟ ਪਰਸਨ ਆਸਾ ਸਿੰਘ ਦੇ ਵਿਰੁੱਧ ਚਾਰਜ ਲੱਗ ਗਿਆ, ਧਾਰਾ 431, 420 ਰੈੱਡ ਵਿਦ 511 ਆਫ IPC, ਤੇ ਉਹਨਾਂ ਦਾ ਮਾਮਲਾ ਟ੍ਰਾਇਲ ਅੱਗੇ ਤੁਰ ਪਿਆ। ਮਤਲਬ ਇਹ ਕਿ 12/4/21 ਤੋਂ ਲੈ ਕੇ 26/7/23 ਤੱਕ, that is 2 ਸਾਲ 3 ਮਹੀਨਿਆਂ 'ਚ 29 ਤਰੀਕਾਂ ਅਦਾਲਤ ਦੇ ਅੱਗੇ ਪੈ ਗਈਆਂ, ਪਰ ਟ੍ਰਾਇਲ 1 ਇੰਚ ਵੀ ਅੱਗੇ ਨਹੀਂ ਵਧਿਆ, ਜਿਸ ਦੇ ਕਾਰਨ ਅਦਾਲਤ ਨੇ ਸੋਚਿਆ ਕਿ ਹਰ ਤਰੀਕ ਤੇ ਰਿਕਾਰਡ ਸਾਡੇ ਅੱਗੇ ਪੇਸ਼ ਕੀਤਾ ਜਾਂਦਾ ਹੈ, ਕੋਰਟ ਦਾ ਸਮਾਂ ਵਿਅਰਥ ਹੁੰਦਾ ਹੈ, ਤੇ ਇਸ ਕਰਕੇ ਇਸ ਕੇਸ ਨੂੰ ਅਸੀਂ ਡਿਸਚਾਰਜ ਵਾਲੇ ਪਾਸੇ ਪਾ ਦਿੰਦੇ ਹਾਂ। ਜਦੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਦੇ ਆਈ, ਫਿਰ ਇਸ ਨੂੰ ਰਿਵਾਈਵ ਕਰ ਲਿਆ ਜਾਏਗਾ। ਸੋ ਇਸ ਡਿਲੇ ਦੀ ਜ਼ਿੰਮੇਵਾਰੀ ਆਉਂਦੀ ਆ ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਤੇ। ਇਸ ਜ਼ਿਲ੍ਹੇ ਦੇ ਵਿੱਚ ਹੁਣ ਤੱਕ 2021 ਤੋਂ ਕਈ ਐਸਐਸਪੀ ਰਹੇ, ਪਰ ਕਿਸੇ ਵੀ ਐਸਐਸਪੀ ਨੇ ਇਸ ਕੇਸ ਦੇ ਵਿੱਚ ਚਲਾਨ ਦੇ ਨਾਲ ਪ੍ਰੋਸੀਕਿਊਸ਼ਨ ਸੈਂਕਸ਼ਨ ਲਾਉਣ ਦੀ ਸਰਕਾਰ ਤੋਂ ਮੰਗਵਾ ਕੇ ਕੋਸ਼ਿਸ਼ ਨਹੀਂ ਕੀਤੀ ਲੱਗਦੀ। ਹੁਣ ਦੱਸਦੇ ਹਾਂ ਕਿ ਅਸੀਂ ਇਸ ਖਬਰ ਦੀ ਘੋਖ ਕਰਦੇ ਹੋਏ ਕੀ ਕੀ ਕੀਤਾ। 24/9/23 ਨੂੰ ਪੰਜਾਬ ਦਸਤਾਵੇਜ਼ ਵੱਲੋਂ ਅਸੀਂ ਮੌਜੂਦਾ ਫਿਰੋਜ਼ਪੁਰ ਦੇ ਐਸਐਸਪੀ ਦੀਪਕ ਹਿਲੌਰੀ IPS ਨੂੰ WhatsApp message ਰਾਹੀਂ ਪਾ ਕੇ ਬੇਨਤੀ ਕੀਤੀ ਕਿ ਦੱਸਿਆ ਜਾਵੇ ਜੀ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਇਸ ਕੇਸ ਦੇ ਵਿੱਚ ਕਿਉਂ ਨਹੀਂ ਆਈ। ਕੀ 2021 ਚ ਉਸ ਵਕਤ ਦੇ ਐਸਐਸਪੀ ਭਗੀਰਥ ਮੀਨਾ ਨੇ ਪੰਜਾਬ ਸਰਕਾਰ ਤੋਂ ਟ੍ਰਾਇਲ ਚਲਾਉਣ ਲਈ ਸੈਂਕਸ਼ਨ ਨਹੀਂ ਸੀ ਮੰਗੀ? ਜੇ ਮੰਗੀ ਸੀ ਤਾਂ ਫਿਰ ਉਸ ਦਾ ਡਾਇਰੀ ਡਿਸਪੈਚ ਚਿੱਠੀ ਦਾ ਸਾਨੂੰ ਭੇਜ ਦਿਓ। ਤੇ ਫਿਰ ਕੋਈ ਜਵਾਬ ਨਹੀਂ ਆਉਂਦਾ, ਕੋਈ ਜਵਾਬ ਨਹੀਂ ਆਉਂਦਾ। ਅਸੀਂ ਤੁਹਾਨੂੰ ਸਕਰੀਨਸ਼ਾਟ ਆਪਣੇ ਉਸ ਮੈਸੇਜ ਦਾ ਜਿਹੜਾ ਕਿ ਅਸੀਂ ਐਸਐਸਪੀ ਫਿਰੋਜ਼ਪੁਰ ਨੂੰ ਭੇਜਿਆ ਦਿਖਾਉਂਦੇ ਹਾਂ। 2 ਦਿਨ ਬਾਅਦ 26/9/23 ਨੂੰ ਦੀਪਕ ਹਿਲੌਰੀ ਨੂੰ ਅਸੀਂ ਰਿਮਾਈਂਡਰ ਭੇਜਿਆ, ਅਦਾਲਤ ਦੇ ਹੁਕਮਾਂ ਦੀ ਕਾਪੀ ਭੇਜੀ, ਸਹਾਇਕ ਡਿਸਟ੍ਰਿਕਟ ਅਟਾਰਨੀ ਮੈਡਮ ਟੀਨਾ ਦੀ ਚਿੱਠੀ ਭੇਜੀ, ਕੋਈ ਜਵਾਬ ਨਹੀਂ ਆਇਆ। ਅਸੀਂ ਸੋਚਿਆ ਸ਼ਾਇਦ ਉਹਨੂੰ ਰਿਕਾਰਡ ਮੰਗਵਾਉਣ 'ਚ ਟਾਈਮ ਲੱਗੂਗਾ, ਚਲੋ ਸਾਡੇ ਕੋਲ ਪਹੁੰਚਿਆ ਹੀ ਹੋਇਆ, ਅਸੀਂ WhatsApp 'ਤੇ ਭੇਜ ਦਿੰਦੇ ਹਾਂ। ਭੇਜਤਾ ਗਿਆ। 30/9/23 ਨੂੰ ਅਸੀਂ ਐਸਐਸਪੀ ਫਿਰੋਜ਼ਪੁਰ ਨੂੰ ਦੁਬਾਰਾ ਬੇਨਤੀ ਕੀਤੀ, ਰਿਮਾਈਂਡਰ ਭੇਜਿਆ, ਕੋਈ ਜਵਾਬ ਉਹਨਾਂ ਦਾ ਨਹੀਂ ਆਇਆ। ਇੱਕ ਦਿਨ ਫੋਨ ਵੀ ਕੀਤਾ, WhatsApp ਕਾਲ, ਉਹਨਾਂ ਨੇ ਕਾਲ ਡਿਕਲਾਈਨ ਕਰਤੀ। ਚਲੋ ਕੋਈ ਨਹੀਂ ਜੀ, ਵਾਹ ਭਲਾ ਨਾ ਸੀ। 2/10/23 ਨੂੰ ਅਸੀਂ ਆਪਣਾ ਲੈਵਲ ਆਫ ਕੁਐਸਚਨਿੰਗ, ਯਾਨੀ ਕਿ ਕੁਐਰੀ ਦਾ ਜਿਹੜਾ ਲੈਵਲ ਸੀ, ਉਹ ਨੈਕਸਟ ਤੇ ਪਹੁੰਚਾਤਾ, ਨੈਕਸਟ ਲੈਵਲ ਤੇ ਪਹੁੰਚ ਗਏ। ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਇੱਕ ਉੱਚ ਅਧਿਕਾਰੀ ਨੂੰ ਬੇਨਤੀ ਕੀਤੀ ਕਿ ਸਾਨੂੰ ਦੱਸੋ ਇਹ ਪ੍ਰੋਸੀਕਿਊਸ਼ਨ ਸੈਂਕਸ਼ਨ ਹੁਣ ਤੱਕ ਦਿੱਤੀ ਕਿਉਂ ਨਹੀਂ ਗਈ।
ਕਿਉਂਕਿ ਭਗਵੰਤ ਮਾਨ ਸਰਕਾਰ ਦੀ ਇਹ ਪਾਲਿਸੀ ਹੈ ਕਿ ਭ੍ਰਸ਼ਟਾਚਾਰ ਦੇ ਵਿਰੁੱਧ ਸਾਡੀ ਜ਼ੀਰੋ ਟੋਲਰੈਂਸ ਹੈ। ਜੇ ਤੁਹਾਡੀ ਜ਼ੀਰੋ ਟੋਲਰੈਂਸ ਹੈ, ਫਿਰ ਇਹੋ ਜਿਹੇ ਗਬਨ ਦੇ ਕੇਸ ਦੇ ਵਿੱਚ ਸਰਕਾਰ ਪ੍ਰੋਸੀਕਿਊਸ਼ਨ ਸੈਂਕਸ਼ਨ ਦਿੰਦੀ ਕਿਉਂ ਨਹੀਂ? ਤੁਸੀਂ ਹੈਰਾਨ ਹੋਵੋਗੇ, ਸਾਨੂੰ ਸੂਚਿਤ ਕੀਤਾ ਗਿਆ ਗ੍ਰਹਿ ਵਿਭਾਗ ਦੇ ਇਸ ਉੱਚ ਅਧਿਕਾਰੀ ਨੇ ਕਿ ਅਸੀਂ ਸੈਂਕਸ਼ਨ ਤਾਂ ਤਾਂ ਦਈਏ ਜੇ ਸਾਡੇ ਤੋਂ ਫਿਰੋਜ਼ਪੁਰ ਪੁਲਿਸ ਨੇ ਮੰਗੀ ਹੋਵੇ। ਬੜਾ ਹੈਰਾਨ ਹੋਇਆ ਮੈਂ ਸੁਣ ਕੇ। ਦੋਸ਼ੀਆਂ ਵਿਰੁੱਧ ਪ੍ਰੋਸੀਕਿਊਸ਼ਨ ਸੈਂਕਸ਼ਨ ਜਦੋਂ ਮੰਗੀ ਨਹੀਂ ਤੇ ਦੇਣੀ ਕਿਹਨੇ ਸੀ? 12/4/21 ਨੂੰ ਚਲਾਨ ਦਿੱਤਾ ਗਿਆ ਅਦਾਲਤ 'ਚ। ਉਦੋਂ ਭਗੀਰਥ ਮੀਣਾ IPS Firozpur ਸੀ, ਜੋ ਕਿ ਅੱਜ ਕੱਲ੍ਹ ਮੁਕਤਸਰ ਨੇ। ਤੇ ਫਿਰ ਅੱਗੇ ਅਸੀਂ ਇੱਕ ਮੈਸੇਜ ਭਗੀਰਥ ਮੀਣਾ ਨੂੰ ਪਾਤਾ। ਤੁਸੀਂ ਅੱਜ ਉਹ ਸਕਰੀਨ ਤੇ ਵੇਖੋ, ਤੁਹਾਨੂੰ ਵਿਖਾਉਣੇ ਆ। ਜੇ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਭਗੀਰਥ ਮੀਣਾ ਜੀ ਨੂੰ ਭੇਜਿਆ ਮੈਸੇਜ ਕੀ ਹੈ। ਅਸੀਂ ਉਹਨਾਂ ਨੂੰ ਪੁੱਛਿਆ, ਜੀ ਤੁਸੀਂ ਉੱਥੇ ਤਾਇਨਾਤ ਸੀ, ਚਲਾਨ ਤੁਸੀਂ ਦਿੱਤਾ, ਤੁਸੀਂ ਫਿਰ ਇਸ ਚਲਾਨ ਦੇ ਵਿੱਚ ਕਾਨੂੰਨੀ ਕਮਜ਼ੋਰੀ ਕਿਉਂ ਛੱਡਤੀ? ਤੁਹਾਡਾ ਕੀ ਇੰਟਰਸਟ ਸੀ? ਤੁਸੀਂ ਸੈਂਕਸ਼ਨ ਦੇ ਲਈ ਚਿੱਠੀ ਕਿਉਂ ਨਹੀਂ ਲਿਖੀ ਸਰਕਾਰ ਨੂੰ? ਚਿੱਠੀ ਦਾ ਲਿਖਦੇ ਨਾ ਜੀ, ਸਰਕਾਰ ਤੋਂ ਆਉਂਦੀ ਨਾ ਆਉਂਦੀ ਬਾਅਦ ਦੀ ਗੱਲ ਸੀ। ਫਿਰ ਆਪਾਂ ਸਰਕਾਰ ਨੂੰ ਪੁੱਛਦੇ, ਭਾਈ ਤੁਸੀਂ ਸੈਂਕਸ਼ਨ ਦਿੰਦੇ ਕਿਉਂ ਨਹੀਂ? ਤੇ ਇੱਥੇ ਕੀ ਹੈ? ਇੱਥੇ ਚਿੱਠੀ ਨਹੀਂ ਲਿਖੀ। ਫਿਰ ਉਦੋਂ ਬਾਅਦ ਜਿੰਨੇ SSP ਰਹੇ, ਕਿਸੇ ਨੇ ਚਿੱਠੀ ਨਹੀਂ ਲਿਖੀ। 29 ਤਰੀਕਾਂ ਪੈ ਗਈਆਂ ਅਦਾਲਤ ਦੇ ਵਿੱਚ, 2 ਸਾਲ ਤੇ 3 ਮਹੀਨੇ ਟਰਾਇਲ ਯਥਾ ਸਥਿਤੀ 'ਚ ਖੜਾ ਰਿਹਾ, ਮਤਲਬ ਕਿ ਸਟੈਂਡ ਸਟਿਲ, ਜਿਹਨੂੰ ਕੀ ਕਹਿੰਦੇ ਆ ਜੀ, ਇੱਕਦਮ ਜਿਵੇਂ ਫੌਜੀ ਖੜਦੇ ਆ ਉਵੇਂ ਖੜਾ ਰਿਹਾ। ਕੋਈ ਜਵਾਬ ਨਹੀਂ ਆਇਆ ਸਾਨੂੰ ਇਸ ਮੈਸੇਜ ਦਾ। ਭਗੀਰਥ ਮੀਨਾ ਤੋਂ ਵੀ ਕੋਈ ਜਵਾਬ ਨਹੀਂ ਆਇਆ, ਫੋਨ ਵੀ ਕੀਤਾ, ਚੁੱਕਿਆ ਨਹੀਂ। ਹੁਣ ਦੱਸੋ, ਜੇ ਮੁੱਖ ਮੰਤਰੀ ਭਗਵੰਤ ਮਾਨ ਜੇ ਕੁਝ ਕਰਨਾ ਚਾਹੁੰਦਾ ਹੈ, ਜੇ ਕੁਝ ਕਰਨਾ ਚਾਹੁੰਦਾ ਭ੍ਰਸ਼ਟਾਚਾਰ ਦੇ ਵਿਰੁੱਧ, ਤਾਂ ਫਿਰ ਇਹ ਅਫਸਰਸ਼ਾਹੀ ਉਹਦਾ ਸਾਥ ਨਹੀਂ ਦਿੰਦੀ। ਪੰਜਾਬ ਦਸਤਾਵੇਜ਼ ਨੂੰ ਮੁੱਖ ਮੰਤਰੀ ਦੇ ਦਫ਼ਤਰ ਤੋਂ ਇਹ ਫਿਰ ਸੂਚਿਤ ਕੀਤਾ ਗਿਆ, ਜਦੋਂ ਅਸੀਂ ਮਾਮਲਾ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦਾ, ਕਿ ਹੁਣ ਅਸੀਂ SSP Firozpur ਨੂੰ ਟੈਲੀਫੋਨ ਤੇ ਤਾਂ ਨਹੀਂ ਪੁੱਛਣਾ, ਅਸੀਂ ਚਿੱਠੀ ਲਿਖ ਕੇ ਲਿਖਤੀ ਰੂਪ ਦੇ ਵਿੱਚ SSP Firozpur ਨੂੰ ਪੁੱਛਾਂਗੇ ਕਿ ਸਾਨੂੰ ਰਿਪੋਰਟ ਦਿੱਤੀ ਜਾਏ, ਇਸ ਕੇਸ ਦੇ ਵਿੱਚ ਹੁਣ ਤੱਕ ਪ੍ਰੋਸੀਕਿਊਸ਼ਨ ਸੈਂਕਸ਼ਨ ਸਰਕਾਰ ਤੋਂ ਮੰਗੀ ਕਿਉਂ ਨਹੀਂ ਗਈ ਤੇ ਕਿਹੜੇ-ਕਿਹੜੇ ਅਫਸਰ ਰਹੇ ਜਿਨ੍ਹਾਂ ਨੇ ਇਸ ਕੇਸ ਨੂੰ ਡੀਲ ਕੀਤਾ ਪਰ ਸੈਂਕਸ਼ਨ ਨਹੀਂ ਮੰਗੀ। ਯਾਨੀ ਕਿ ਟਰਾਇਲ ਅਦਾਲਤ ਦੇ ਵਿੱਚ ਇਹਨਾਂ SSPs ਨੇ ਚੱਲਣ ਹੀ ਨਹੀਂ ਦਿੱਤਾ। ਇਹ ਚਿੱਠੀ ਇਸੇ ਹਫਤੇ ਸਾਨੂੰ ਦੱਸਿਆ ਗਿਆ, ਵਿਸ਼ਵਾਸ ਦਵਾਇਆ ਗਿਆ ਕਿ ਭਗਵੰਤ ਮਾਨ ਦੇ ਦਸਤਖਤਾਂ ਤੋਂ ਬਾਅਦ ਜਾਰੀ ਕਰ ਦਿੱਤੀ ਜਾਏਗੀ। ਹੁਣ ਤੁਹਾਨੂੰ ਦੱਸਦੇ ਹਾਂ ਕਿ FIR number 249 dated 11/12/12, ਪੁਲਿਸ ਸਟੇਸ਼ਨ ਸਦਰ ਫਿਰੋਜ਼ਪੁਰ, ਉਸ ਵਕਤ ਦੇ ਡੀਸੀ ਡਾਕਟਰ ਕਰੁਣਾ ਐਸ ਰਾਜੂ ਨੇ ਦਰਜ ਕਰਵਾਈ ਸੀ। ਇਹ ਦਰਜ ਹੋਈ ਕਿਵੇਂ? ਧਿਆਨ ਨਾਲ ਸੁਣੋ। ਇੱਕ ਨਾਗਰਿਕ ਅਸ਼ਵਨੀ ਕੁਮਾਰ ਦੇ ਪਿਤਾ ਨੇ 20-25 ਸਾਲ ਕੇਸ ਲੜਨ ਤੋਂ ਬਾਅਦ ਪੰਜਾਬ ਸਰਕਾਰ ਤੋਂ 4 ਕਨਾਲ ਜ਼ਮੀਨ ਅਲਾਟ ਕਰਾਈ। ਪਹਿਲਾਂ ਉਹਨਾਂ ਨੇ ਜ਼ਮੀਨ ਉਹਨਾਂ ਦੀ ਐਕਵਾਇਰ ਹੋ ਗਈ ਸੀ। ਉਹ ਐਕਵਾਇਰ ਜ਼ਮੀਨ ਸ਼ਹਿਰ ਦੇ ਨੇੜੇ ਸੀ, ਉੱਥੇ ਇੱਕ ਨਹਿਰ ਬਣਨੀ ਸੀ, ਜਿਹਨੂੰ ਕਹਿੰਦੇ ਆ ਛੋਟਾ ਰਜਬਾਹਾ ਬਣਨਾ ਸੀ, ਪਰ ਸਰਕਾਰ ਨੇ ਜ਼ਮੀਨ ਦੇ ਦਿੱਤੀ ਉਹਨਾਂ ਨੂੰ 15 ਕਿਲੋਮੀਟਰ ਦੂਰ ਕਿਸੇ ਪਿੰਡ 'ਚ। ਫਿਰ ਅਸ਼ਵਨੀ ਕੁਮਾਰ ਦੇ ਪਿਤਾ ਨੇ ਕੋਰਟ 'ਚ ਫੈਸਲਾ, ਮਤਲਬ ਦਰਵਾਜ਼ਾ ਖੜਕਾਇਆ ਵੀ ਸਰਕਾਰ ਨੇ ਸਾਨੂੰ ਜ਼ਮੀਨ ਦੂਰ ਕਿਉਂ ਦੇਤੀ, ਸਾਡੀ ਜ਼ਮੀਨ ਤਾਂ ਮਿਊਨਿਸਪਲ ਕਮੇਟੀ ਦੇ ਹਦੂਦ 'ਚ ਆਉਂਦੀ ਸੀ, ਸਾਡੀ ਜ਼ਮੀਨ ਮਹਿੰਗੀ ਸੀ। ਫਿਰ ਉਹ ਕੇਸ 20-25 ਸਾਲ ਲੜਿਆ, ਉਦੋਂ ਬਾਅਦ ਉਹ ਪੂਰੇ ਹੋਏ, ਗੁਜ਼ਰ ਗਏ। ਉਹਨਾਂ ਦਾ ਬੇਟਾ ਸੀ ਅਸ਼ਵਨੀ ਕੁਮਾਰ, ਹੁਣ ਅੱਗੇ ਆ ਗਿਆ ਲੀਗਲ ਹਾਇਰ, ਉਹ ਇਨਕਮ ਟੈਕਸ ਦਾ ਵਕੀਲ ਆ। ਉਹਨੇ ਫਿਰ ਜਦੋਂ ਕੇਸ ਜਿੱਤ ਲਿਆ ਤੇ ਉਹ ਪਹੁੰਚਿਆ ਤਹਿਸੀਲਦਾਰ ਦੇ ਦਫ਼ਤਰ ਕਿ ਜੀ ਨਿਸ਼ਾਨਦੇਹੀ ਕਰੋ, ਸਾਨੂੰ 4 ਕਨਾਲ ਦੇ ਕਰੀਬ ਜ਼ਮੀਨ ਅਲਾਟ ਹੋ ਗਈ ਆ ਤੇ ਤੁਸੀਂ ਸਾਨੂੰ ਹੁਣ ਇਹਦਾ ਕਬਜ਼ਾ ਦਵਾ ਦਿਓ। ਤਹਿਸੀਲਦਾਰ ਕਹਿੰਦਾ ਜੀ ਇਹ ਜ਼ਮੀਨ ਤਾਂ ਤੁਹਾਡੀ ਹੈ ਹੀ ਨਹੀਂ, ਇਹ ਤਾਂ 15 ਏਕੜ ਜ਼ਮੀਨ ਦਾ ਮਾਲਕ Asa Singh, son of late Iqbal Singh, resident of Zira, ਉਹ ਆ। ਰੌਲਾ ਪੈ ਗਿਆ। ਅਸ਼ਵਨੀ ਕੁਮਾਰ ਨੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਹੋ ਕਿਵੇਂ ਗਿਆ। ਤੇ ਫਿਰ ਉਹ ਤੋਂ ਬਾਅਦ ਬੜੀ ਕੋਸ਼ਿਸ਼ ਦੇ ਬਾਅਦ ਡੀਸੀ ਨੇ ਆਪਣੀ ਜਾਂਚ ਕਰਕੇ 11/12/12 ਨੂੰ ਪਰਚਾ ਦਰਜ ਕਰਨ ਦੇ ਆਦੇਸ਼ ਦਿੱਤੇ। ਉਸ ਵਕਤ ਜ਼ਮੀਨ ਦਾ ਰੇਟ, ਸਾਰੀ ਜ਼ਮੀਨ ਦਾ 15 ਏਕੜ ਦਾ ਡੀਸੀ ਰੇਟ 150 ਕਰੋੜ ਰੁਪਏ ਆਂਕਿਆ ਗਿਆ ਸੀ। ਇਸ FIR ਨੂੰ ਕੈਂਸਲ ਕਰਾਉਣ ਦੀਆਂ ਕੋਸ਼ਿਸ਼ਾਂ ਵੀ ਨਾਲ ਦੀ ਨਾਲ ਭੂ ਮਾਫੀਆ ਨੇ ਸ਼ੁਰੂ ਕਰਤੀਆਂ। ਇਹ ਕੇਸ ਰੱਦ ਕਰਾਉਣ ਵਾਸਤੇ ਦੋ ਵਾਰੀ ਕੈਂਸਲੇਸ਼ਨ ਰਿਪੋਰਟ ਭਰੀ ਗਈ। ਹੁਣ ਦੱਸਦੇ ਹਾਂ ਜੀ, 2014 ਚ FIR cancel ਕਰਨ ਦੀ ਸਿਫਾਰਿਸ਼ ਲਖਬੀਰ ਸਿੰਘ PPS, ਅੱਜ ਕੱਲ੍ਹ ਲੱਗੇ ਹੋਏ ਹੈ ਜੀ AIG intelligence Firozpur, ਉਸ ਵਕਤ ਸੀਗੇ SP headquarter Firozpur, ਉਹਨਾਂ ਨੇ ਸਭ ਤੋਂ ਪਹਿਲਾਂ ਸਿਫਾਰਿਸ਼ ਕੀਤੀ। ਫਿਰ ਉੱਥੇ ਤਾਇਨਾਤ ਉਸ ਵਕਤ ਦੇ SSP Malvinder Singh, ਜਿਹੜੇ ਕਿ ਹੁਣ ਗੁਜ਼ਰ ਚੁੱਕੇ ਹੈ, ਉਹਨਾਂ ਨੇ ਲਖਬੀਰ ਸਿੰਘ ਦੇ ਨਾਲ ਸਹਿਮਤੀ ਵਿਅਕਤ ਕੀਤੀ। ਯਾਨੀ ਕਿ ਦੋ ਪੁਲਿਸ ਅਧਿਕਾਰੀ ਉਸ ਆਦੇਸ਼ ਦੇ ਵਿਰੁੱਧ ਹੋ ਗਏ ਜਿਹੜਾ ਡੀਸੀ ਨੇ ਜਾਰੀ ਕੀਤਾ IAS ਅਫਸਰ ਨੇ। ਇੱਕ ਇੱਥੇ IPS ਹੋ ਗਿਆ, ਇੱਕ PPS ਹੋ ਗਿਆ। ਉਹ ਕਹਿੰਦੇ ਵੀ ਡੀਸੀ ਤਾਂ ਝੂਠ ਬੋਲਦਾ, ਇਹਦਾ ਪਰਚਾ ਰੱਦ ਹੋਣਾ ਚਾਹੀਦਾ, ਡਾਕਟਰ ਕਰੁਣਾ ਐਸ ਰਾਜੂ ਨੇ ਗਲਤ ਪਰਚਾ ਦਰਜ ਕਰਾਤਾ। ਇਹਦੇ ਅਰਥ ਇਹੀ ਨਿਕਲਦੇ ਆ। ਤੇ ਫਿਰ ਅੱਗੇ ਕੀ ਹੁੰਦਾ? 2014 ਚ ਫਿਰ SSP ਦਾ ਤਬਾਦਲਾ ਹੋ ਜਾਂਦਾ।
ਉੱਥੇ ਹਰਦਿਆਲ ਮਾਨ ਆ ਜਾਂਦਾ, ਐਸਐਸਪੀ ਲੱਗ ਗਏ। ਹਰਦਿਆਲ ਮਾਨ ਕੇਸ ਨੂੰ ਮੁੜ ਤੋੜਦੇ ਆ, ਇਨਕੁਆਇਰੀ ਜਾਂਚ ਦੁਬਾਰਾ ਕਰਦੇ ਆ, ਉਹਨੂੰ ਖੜਾ ਕਰਦੇ ਆ, ਪਰ ਉਹਨਾਂ ਦਾ ਵੀ ਤਬਾਦਲਾ ਕਰਾ ਦਿੱਤਾ ਜਾਂਦਾ। ਮਲਵਿੰਦਰ ਸਿੰਘ ਮੁੜ ਐਸਐਸਪੀ ਤੈਨਾਤ ਹੋ ਜਾਂਦੇ ਐ, ਫਿਰੋਜ਼ਪੁਰ ਲਿਆਂਦੇ ਗਏ ਉੱਥੇ। ਫਿਰ ਸ਼ਿਕਾਇਤ ਇੱਕ ਜਾਂਦੀ ਹੈ ਡੀਜੀਪੀ ਨੂੰ, ਡੀਜੀਪੀ ਹਦਾਇਤ ਕਰਦਾ ਕਿ ਇਨਕੁਆਇਰੀ ਕਰੋ, ਤੇ ਫਿਰ ਡੀਆਈਜੀ ਇਹਨੂੰ ਇਨਕੁਆਇਰੀ ਨੂੰ ਭੇਜਦਾ ਫਾਜ਼ਿਲਕਾ। ਫਿਰ ਅੱਗੇ ਵੇਖੋ ਕੀ ਚੰਨ ਚੜ੍ਹਦਾ, ਫਾਜ਼ਿਲਕਾ ਪੁਲਿਸ ਕੀ ਕਰਦੀ ਆ। ਉੱਥੋਂ ਇਨਕੁਆਇਰੀ ਕਰਦੇ ਆ ਜੀ ਅਮਰਜੀਤ ਸਿੰਘ ਮਟੌਨੀ, ਐਸਪੀ ਫਾਜ਼ਿਲਕਾ, ਹੁਣ ਰਿਟਾਇਰ ਹੋ ਚੁੱਕੇ ਆ। 2016 ਚ ਉਹ ਆਪਣੀ ਰਿਪੋਰਟ ਭੇਜਦੇ ਆ ਡੀਆਈਜੀ ਰਜਿੰਦਰ ਸਿੰਘ ਨੂੰ, ਜਿਹੜੇ ਕਿ ਆਈਜੀ ਹੋ ਕੇ ਰਿਟਾਇਰ ਹੋ ਗਏ। ਉਹ ਕਹਿੰਦੇ ਆ ਜੀ ਪਰਚਾ ਤੁਸੀਂ ਕੈਂਸਲ ਕਰ ਦਿਓ, ਇਹ ਤਾਂ ਫਿਰ ਡੀਸੀ ਝੂਠ ਬੋਲਦਾ, ਡੀਸੀ ਦੀ ਗੱਲ ਮੰਨੀ ਨਹੀਂ ਜਾਣੀ ਚਾਹੀਦੀ, ਤੇ ਇਹ ਰਿਪੋਰਟ ਡੀਜੀਪੀ ਨੂੰ ਭੇਜ ਦਿੰਦੇ ਆ। ਇੱਕ ਸੋਸ਼ਲ ਐਕਟਿਵਿਸਟ, ਸਮਾਜ ਸੇਵੀ ਹਰਜਿੰਦਰ ਸਿੰਘ ਖੜਾ ਹੋ ਜਾਂਦਾ। ਉਹ ਹਾਈ ਕੋਰਟ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ ਪਾਉਂਦਾ, ਜਿਹਨੂੰ ਪੰਜਾਬੀ 'ਚ ਕਹਿੰਦੇ ਜੀ ਜਨ ਹਿੱਤ ਯਾਚਿਕਾ। ਉੱਥੇ ਫਿਰ ਜਦੋਂ ਬਹਿਸ ਹੁੰਦੀ ਆ, ਪੁਲਿਸ ਅਫਸਰਾਂ ਨਾਲ ਪੁੱਛਗਿੱਛ ਹੁੰਦੀ ਆ, ਸਰਕਾਰੀ ਜ਼ਮੀਨ ਹੜੱਪਣ ਦਾ ਉਹ ਕਹਿੰਦਾ ਜੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਜ਼ਮੀਨ ਸਰਕਾਰ ਦੀ ਹੈ, ਕੇਂਦਰ ਦੀ ਹੈ, ਕੇਂਦਰ ਸਰਕਾਰ ਦੀ ਜ਼ਮੀਨ ਦੀ ਕਸਟੋਡੀਅਨ ਪੰਜਾਬ ਸਰਕਾਰ ਆ। ਤਾਂ ਉਸ ਵਕਤ ਫਿਰ ਜਸਟਿਸ ਅਨਮੋਲ ਰਤਨ ਸਿੱਧੂ ਡੀਜੀਪੀ ਸੁਰੇਸ਼ ਅਰੋੜਾ ਨੂੰ ਤਲਬ ਕਰ ਲੈਂਦੇ ਆ। ਸੁਰੇਸ਼ ਅਰੋੜਾ ਜੀ ਥੱਲੋਂ ਜਾਂਦੇ ਹੋਏ ਨਾਲ ਹਰਦਿਆਲ ਮਾਨ ਨੂੰ ਲੈ ਜਾਂਦੇ ਆ। ਉਦੋਂ ਹਰਦਿਆਲ ਮਾਨ ਡੀਆਈਜੀ ਬਣ ਗਿਆ ਹੁੰਦਾ ਫਿਰੋਜ਼ਪੁਰ ਰੇਂਜ ਦਾ। ਮੁੜ ਜਾਂਚ ਹੁੰਦੀ ਆ, ਐਸਆਈਟੀ ਬਣਦੀ ਆ, ਆਈਜੀ ਮੁਖਵਿੰਦਰ ਸਿੰਘ ਛੀਨਾ ਵੀ ਇਸ ਕੇਸ ਦੇ ਵਿੱਚ ਇੰਟਰਸਟ ਲੈਣ ਜਾਂਦੇ ਆ। ਐਸਆਈਟੀ ਨੇ ਕੇਸ ਨੂੰ ਟਰੇਸ ਕਰਨ ਦੀ ਜ਼ਿੰਮੇਵਾਰੀ, ਜਿਹੜੀ ਕਿ ਅਹਿਮ ਜ਼ਿੰਮੇਵਾਰੀ, ਇੱਕ ਏਐਸਆਈ ਗੁਰਮੇਲ ਸਿੰਘ ਨੂੰ ਦਿੱਤੀ। ਫੋਟੋ ਦੇਖੋ ਸਕਰੀਨ ਤੇ। ਇਸ ਏਐਸਆਈ ਨੇ ਜੋ ਕੰਮ ਇਸ ਕੇਸ 'ਚ ਕੀਤਾ ਉਹ ਬਹੁਤ ਹੀ ਸ਼ਲਾਘਾਯੋਗ ਕੀਤਾ, ਤੁਹਾਨੂੰ ਅੱਗੇ ਪਤਾ ਲੱਗੂਗਾ ਕਿਹੋ ਜਿਹਾ ਕੰਮ ਕੀਤਾ। ਨਾਲ ਨਾਲ ਇਸ ਏਐਸਆਈ ਵੱਲੋਂ ਤਫਤੀਸ਼ ਕੀਤੇ ਗਏ ਸਾਰੇ ਕਾਗਜ਼ ਆ ਤੁਹਾਨੂੰ ਸਕਰੀਨ ਤੇ ਨਾਲ ਨਾਲ ਸਾਡਾ ਵੀਡੀਓ ਐਡੀਟਰ ਵਿਖਾਉਂਦਾ ਜਾਊਗਾ। ਦੌਰਾਨੇ ਤਫਤੀਸ਼ ਏਐਸਆਈ ਗੁਰਮੇਲ ਸਿੰਘ ਦੀਆਂ ਜੀ 10 ਬਦਲੀਆਂ ਕਰਵਾਈਆਂ ਗਈਆਂ। ਤੁਸੀਂ ਵੇਖੋ, ਜਦੋਂ ਉਹ ਸੱਚਾਈ ਦੇ ਨੇੜੇ ਪਹੁੰਚ ਗਿਆ, ਅੱਪੜ ਗਿਆ, ਉਹਨੇ ਆਪਣੀ ਇਨਕੁਆਇਰੀ ਰਿਪੋਰਟ ਕੰਪਲੀਟ ਕਰਕੇ ਦੇਣੀ ਸੀ, ਤਾਂ ਉਹਨੂੰ ਰੋਕਣ ਵਾਸਤੇ 10 ਬਦਲੀਆਂ ਕਰਵਾਈਆਂ ਗਈਆਂ। ਫਿਰੋਜ਼ਪੁਰ ਟੂ ਹੁਸ਼ਿਆਰਪੁਰ, ਹੁਸ਼ਿਆਰਪੁਰ ਟੂ ਫਿਰੋਜ਼ਪੁਰ 15 ਦਿਨ ਰਿਹਾ ਉੱਥੇ। Ferozepur to Bureau of Investigation 1 ਘੰਟਾ ਰਿਹਾ, ਫਿਰ ਬਦਲੀ। ਫਿਰੋਜ਼ਪੁਰ ਟੂ ਹੁਸ਼ਿਆਰਪੁਰ 18 ਦਿਨ ਰਿਹਾ। Bureau of Investigation to nowhere, ਮਤਲਬ ਕਿ ਉੱਥੋਂ ਕੱਢਤਾ, ਪੋਸਟਿੰਗ ਦਿੱਤੀ ਨਹੀਂ, 39 ਡੇਜ਼ ਹਵਾ 'ਚ ਲਟਕਿਆ ਰਿਹਾ ਇਹ ਏਐਸਆਈ। ਫਿਰ ਹੁਸ਼ਿਆਰਪੁਰ ਤੋਂ ਮਾਰਿਆ ਚੱਕ ਕੇ ਲੁਧਿਆਣੇ ਰੂਰਲ, ਉੱਥੇ 54 ਦਿਨ ਰਿਹਾ। ਫਿਰ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਤੀ ਇਹਦੀ ਵੀ ਇਹ ਬੰਦਾ ਗਲਤ ਇਨਕੁਆਇਰੀਆਂ ਜਿਹੀਆਂ ਕਰ ਰਿਹਾ, ਤੇ ਫਿਰ ਇਹ ਲਾਈਨ ਹਾਜ਼ਰ ਰਿਹਾ 79 ਡੇਜ਼। ਲੁਧਿਆਣਾ ਰੂਰਲ ਤੋਂ ਫਿਰੋਜ਼ਪੁਰ ਵਾਪਸ ਲਿਆਂਦਾ ਗਿਆ, 88 ਦਿਨ ਫਿਰੋਜ਼ਪੁਰ ਰਿਹਾ। ਫਿਰੋਜ਼ਪੁਰ ਤੋਂ ਫਿਰ ਇਹਨੂੰ ਬਦਲਤਾ ਫਾਜ਼ਿਲਕਾ, ਫਾਜ਼ਿਲਕਾ ਰਿਹਾ ਜੀ 670 ਦਿਨ। ਫਾਜ਼ਿਲਕਾ ਤੋਂ ਹੁਣ ਫਿਰੋਜ਼ਪੁਰ ਆ ਗਿਆ, ਇੱਥੇ ਆਏ ਨੂੰ ਹੋ ਗਏ 113 ਦਿਨ। ਦੱਸਣ ਮੁਤਾਬਕ ਗੁਰਮੇਲ ਸਿੰਘ ASI ਦੇ ਤਬਾਦਲੇ ਇੱਕ ਸਿਆਸਤਦਾਨ ਵੱਲੋਂ, ਜੋ ਕਾਂਗਰਸ ਦੇ ਵਿੱਚ ਪ੍ਰਭਾਵ ਰੱਖਦਾ ਸੀ, ਕਾਂਗਰਸ ਦੀ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਉਸ ਨੇ ਲੈਂਡ ਮਾਫੀਏ ਦੇ ਨਾਲ ਰਲ ਘੱਟ ਹੋ ਕੇ, ਰਲ ਗੱਟ ਹੋ ਕੇ ਜਿਹਨੂੰ ਕਹਿੰਦੇ ਆ, ਕਨਾਈਵ ਕਰਕੇ ਕਰਵਾਈਆਂ। ਹਰਦਿਆਲ ਮਾਨ IPS ਅਤੇ MS Chhina IPS ਨੇ ਸਕੈਂਡਲ ਦੀ ਜਾਂਚ ਅੱਗੇ ਵਧਾਉਂਦੇ ਹੋਏ ਬਹੁਤ ਪੋਜ਼ਿਟਿਵ ਰੋਲ ਅਦਾ ਕੀਤਾ। ਹਾਈ ਕੋਰਟ ਦੇ ਜਸਟਿਸ ਅਨਮੋਲ ਰਤਨ ਨੇ ਸਖਤ ਆਦੇਸ਼ ਦਿੱਤੇ, SIT ਬਣੀ। ਜਦੋਂ DGP ਦੀ ਪੇਸ਼ੀ ਸੁਰੇਸ਼ ਅਰੋੜਾ ਦੀ ਹੋ ਗਈ ਤੇ ਤਾਰਾਂ ਫੇਰ ਪੁਲਿਸ ਮਹਿਕਮੇ ਦੀਆਂ ਖਿੱਚੀਆਂ ਗਈਆਂ। ਹੁਣ ਦਰਸ਼ਕੋ, ਆਪਾਂ ਆ ਗਏ ਖਬਰ ਦੇ ਬਹੁਤ ਹੀ ਦਿਲਚਸਪ ਪੜਾਅ ਤੇ। ਮੈਂ ਤੁਹਾਨੂੰ ਕਿਹਾ ਸੀ ਨਾ ਜੀ, ਮੈਂ ਤੁਹਾਨੂੰ ਇਸ ਸਕੈਂਡਲ 'ਚ ਜਾਂ ਕਿ ਇਸ ਖਬਰ 'ਚ ਪੌੜੀ ਦਰ ਪੌੜੀ ਅੱਗੇ ਲੈ ਕੇ ਜਾਊਂਗਾ, ਸਫ਼ਰ ਕਰਾਊਂਗਾ। ਹੁਣ ਆਹ ਜਿਹੜਾ ਸਫ਼ਰ ਆਇਆ, ਇਹ ਬਹੁਤ ਹੀ ਰੋਚਕ ਹੈ। ਦੋ ਰੋਚਕ ਗੱਲਾਂ ਤੁਹਾਨੂੰ ਦੱਸਣੀਆਂ। ਪਹਿਲੀ ਰੋਚਕ ਗੱਲ ਇਹ ਆ ਕਿ Asa Singh is son of Iqbal Singh. Iqbal Singh ਜਦੋਂ ਪੂਰਾ ਹੋ ਜਾਂਦਾ, ਆਸਾ ਸਿੰਘ ਕਹਿੰਦਾ, ਤਹਿਸੀਲਦਾਰ ਕੋਲ ਜਾਂਦਾ, ਜੀ ਮੇਰੇ ਪਿਓ ਦੇ ਰਿਕਾਰਡ 'ਚੋਂ ਮੈਨੂੰ ਆਹ ਮਿਲਿਆ, ਇਹ ਜ਼ਮੀਨ 15 ਏਕੜ ਮੇਰੇ ਬਾਪੂ ਦੀ ਆ ਤੇ ਇਹ ਫਿਰ ਮੈਨੂੰ ਕਿਰਪਾ ਕਰਕੇ ਦੇ ਦਿਓ। ਤਹਿਸੀਲਦਾਰ ਸਾਹਿਬ ਸਾਰੀ ਮਤਲਬ ਕਿ ਸਾਰੀ ਗੱਲ ਸਮਝੀ ਬੈਠੇ ਹੁੰਦੇ ਪਹਿਲਾਂ ਹੀ। ਉਹ ਕਹਿੰਦੇ ਜੀ ਬਿਲਕੁਲ ਠੀਕ ਆ, ਤੁਸੀਂ ਇਹਦੇ ਉੱਤਰਾਧਿਕਾਰੀ ਹੋ, ਲੀਗਲ ਹਾਇਰ ਹੋ, ਤੇ ਸਾਰਾ ਕੁਝ ਕਰ ਕਰਾ ਕੇ ਉਹਨੂੰ ਮਾਲਕ ਬਣਾਤਾ ਜਾਂਦਾ, ਜਿਹੜੀ ਕਿ ਜ਼ਮੀਨ ਸਰਕਾਰੀ ਹੁੰਦੀ ਆ। ਫੜੇ ਕਿਵੇਂ ਜਾਂਦੇ ਆ? ਜਦੋਂ ਇਹ ਇਨਕੁਆਇਰੀ ਸ਼ੁਰੂ ਹੋਈ, ਗੁਰਮੇਲ ਸਿੰਘ SI ਨੇ ਰਿਕਾਰਡ ਲੈ ਕੇ ਫੋਰੈਂਸਿਕ ਜਾਂਚ ਕਰਾਈ, ਵੱਡੇ ਅਫਸਰਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਤਾਂ ਫਿਰ ਫੋਰੈਂਸਿਕ ਰਿਪੋਰਟ ਕੀ ਕਹਿੰਦੀ ਆ? ਬੜੇ ਸਰਪ੍ਰਾਈਜ਼ਿੰਗ ਤੇ ਹਾਸੇ ਵਾਲੀ ਗੱਲ। 1967 ਦੇ ਵਿੱਚ ਇਹ ਰਿਕਾਰਡ ਤਿਆਰ ਕੀਤਾ ਗਿਆ, ਯਾਨੀ ਕਿ ਦੱਸਿਆ ਗਿਆ ਇਹ ਜ਼ਮੀਨ 1967 ਚ ਇਕਬਾਲ ਸਿੰਘ ਮਰਹੂਮ ਦੀ ਸੀ ਤੇ ਹੁਣ ਉਹਦਾ ਬੇਟਾ ਆਸਾ ਸਿੰਘ ਦਾ ਮਾਲਕ ਬਣ ਗਿਆ।
ਜਦੋਂ ਫੋਰੈਂਸਿਕ ਰਿਪੋਰਟ ਆਈ, ਉਹ 'ਚ ਲਿਖਿਆ ਸੀ ਇਹ ਸਾਰੇ ਦਸਤਖਤ, ਇਹ ਅੰਦਰਾਜ, ਇਹ ਸਾਰੀਆਂ ਨੋਟਿੰਗਸ Gel Pen ਨਾਲ ਕੀਤੀਆਂ ਗਈਆਂ ਨੇ ਤੇ Gel Pen 1967 'ਚ ਇਜਾਦ ਹੀ ਨਹੀਂ ਸੀ ਹੋਇਆ, ਬਣਿਆ ਹੀ ਨਹੀਂ ਸੀ। ਜੈਲ ਪੁਆਇੰਟ ਬਣਦਾ 1990 ਦੇ ਦਹਾਕੇ ਦੇ ਵਿੱਚ।
ਖੈਰ ਜੀ, ਜਦੋਂ ਇਹ ਗੱਲ ਸਾਹਮਣੇ ਆ ਗਈ ਵੀ ਤਾਂ ਰਿਕਾਰਡ ਹੀ ਜਿਹੜਾ ਹੈਗਾ ਸਾਰਾ ਜਾਅਲੀ ਆ, ਫਿਰ ਅਗਲੀ ਹੋਰ ਦਿਲਚਸਪ ਗੱਲ ਸੁਣਾਉਣਾ ਤੁਹਾਨੂੰ, ਉਹ ਇਹ ਆ ਕਿ ਵਿੱਚ ਜੇ ਗੱਲ ਇਹ ਹੋਈ ਜਦੋਂ ਇਨਕੁਆਇਰੀ ਹੋ ਰਹੀ ਸੀ ਕਿ ਮਾਲ ਮਹਿਕਮੇ ਨੇ ਇੱਕ ਰਿਪੋਰਟ ਕੀਤੀ ਕਿ ਸਾਡਾ ਪੁਰਾਣਾ ਰਿਕਾਰਡ ਇੱਕ ਟਰੱਕ ਆਇਆ, ਜਿਹੜੇ ਛੋਟੇ ਟਰੱਕ ਹੁੰਦੇ ਕੈਂਟਰ ਵਰਗੇ, ਉਹ ਭਰ ਕੇ ਜੀ ਚੋਰ ਲੈ ਗਏ। ਚੋਰ ਲੈ ਗਏ, ਪੁਰਾਣਾ ਰਿਕਾਰਡ ਚੋਰ ਦੇ ਕੀ ਕੰਮ, ਕੀ ਮਾਮਲਾ ਬਈ? ਖੈਰ, ਉਹ ਕੁਝ ਦਿਨ ਤਾਂ ਰਿਕਾਰਡ ਗੁੰਮਿਆ ਰਿਹਾ। ਫਿਰ ਪੁਲਿਸ ਨੇ ਦਬਿਸ਼ ਦਿੱਤੀ, ਪੁਲਿਸ ਨੇ ਥੋੜ੍ਹੀ ਜਿਹੀ ਖਿਚਾਈ ਕੀਤੀ, ਫਿਰ ਕਹਿੰਦੇ ਰੁਕੋ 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 ਜੀ, ਟਰੱਕ ਸਾਨੂੰ ਖੜਿਆ ਮਿਲ ਗਿਆ, ਫਲਾਣੀ ਥਾਂ ਖੜਾ ਸੀ, ਰਿਕਾਰਡ ਦਾ ਭਰਿਆ ਹੋਇਆ ਸੀ, ਅਸੀਂ ਉਹਨੂੰ ਵਾਪਸ ਹੱਕ ਲਿਆਏ। ਫਿਰ ਮਾਲ ਮਹਿਕਮੇ 'ਚ ਰਿਕਾਰਡ ਵਾਪਸ ਆ ਗਿਆ। ਜਦੋਂ ਮਾਲ ਮਹਿਕਮੇ 'ਚ ਰਿਕਾਰਡ ਵਾਪਸ ਆ ਗਿਆ, ਫਿਰ ਉਹਦੀ ਫੋਰੈਂਸਿਕ ਜਾਂਚ ਹੋ ਗਈ, ਫਿਰ ਉਹ ਬਾਲ ਪੁਆਇੰਟ ਵਾਲਾ ਪੈਨ ਨਿਕਲਿਆ। ਜਦੋਂ ਬਾਲ ਪੁਆਇੰਟ ਪੈਨ ਵਾਲਾ ਇਸ਼ੂ ਆ ਗਿਆ, ਸਾਰੀ ਗੱਲ ਸਾਫ਼ ਹੋ ਗਈ ਤੇ ਫਿਰ ਫੜੋ ਫੜੀ ਸ਼ੁਰੂ ਹੋ ਗਈ। 8 ਤਾਂ ਸਰਕਾਰੀ ਮੁਲਾਜ਼ਮ ਫੜੇ ਗਏ, ਇੱਕ ਉਸ ਵਕਤ ਦਾ ਸਰਵਿੰਗ SDM ਉਹ ਫੜਿਆ ਗਿਆ, ਗੁਰਜੀਤ ਸਿੰਘ ਪੰਨੂ। ਤੇ ਫਿਰ ਕਿੰਨੇ ਹੀ ਕਾਨੂੰਗੋ, ਕਿੰਨੇ ਹੀ ਪਟਵਾਰੀ, ਇੱਕ ਨਾਇਬ ਤਹਿਸੀਲਦਾਰ, ਉਹਦਾ ਨਾਮ ਮੈਂ ਭੁੱਲਦਾ ਹੁਣ, ਇੱਕ ਨਾਇਬ ਤਹਿਸੀਲਦਾਰ ਉਹ ਵੀ ਫੜਿਆ ਗਿਆ। ਹੁਣ ਦੋਸਤੋ ਦੇਖੋ ਇਹ ਵੀਡੀਓ, ਤੁਹਾਨੂੰ ਇਸ ਰਕਬੇ ਦੀ ਵੀਡੀਓ ਦਿਖਾਉਂਦੇ ਆ ਜਿੱਥੇ ਕਿ ਇੱਕ ਪਾਰਕ ਬਣ ਚੁੱਕਿਆ ਹੈ। ਇਹ ਪਾਰਕ ਵੀ ਇੱਕ ਸਿਆਸਤਦਾਨ ਨੇ ਸਰਕਾਰੀ ਪੈਸੇ ਨਾਲ ਬਣਵਾਇਆ, ਯਾਨੀ ਕਿ ਕੇਂਦਰ ਸਰਕਾਰ ਦੀ ਜ਼ਮੀਨ ਆ, ਪੰਜਾਬ ਸਰਕਾਰ ਦਾ ਪੈਸਾ ਲਾ ਕੇ ਪਾਰਕ ਬਣਾਤਾ ਜਿਹਦੀ ਲੋੜ ਹੈ ਨਹੀਂ ਸੀ। ਤੇ ਫਿਰ ਅੱਗੇ ਦਿਖਾਉਂਦੇ ਆ ਫਿਰ ਤੁਹਾਨੂੰ ਇੱਕ ਇਹਦੇ ਵਿੱਚ ਕੋਲਡ ਸਟੋਰੇਜ ਬਣਿਆ, ਨਜਾਇਜ਼ ਰਕਬਾ ਦੇ ਦਿੱਤਾ। ਫਿਰ ਇਹਦੇ ਵਿੱਚ ਜਾਤੀ ਆਧਾਰਿਤ 2 ਜਥੇਬੰਦੀਆਂ ਨੂੰ ਵੱਡੇ ਪਲਾਟ ਕੱਟ ਕੇ ਦੇ ਦਿੱਤੇ, ਉਹਨਾਂ ਨੇ ਚਾਰ ਦੀਵਾਰੀ ਕਰ ਲਈ, ਜਦੋਂ ਕਿ ਉਹਨਾਂ ਦੇ ਨਾਂ ਤੇ ਜ਼ਮੀਨ ਹੈ ਹੀ ਨਹੀਂ। ਜ਼ਮੀਨ ਤਾਂ ਵਾਪਸ ਚੜ੍ਹ ਗਈ ਸਰਕਾਰ ਦੇ ਨਾਂ, ਕੇਂਦਰ ਸਰਕਾਰ ਦੇ ਨਾਂ, ਤੇ ਇਹ ਫਿਰ ਜਿਹੜੇ ਕਾਬਜ਼ ਆ ਇਹ ਸਾਰੇ ਨਜਾਇਜ਼ ਕਾਬਜ਼ ਆ ਤੇ ਇਹ ਉੱਥੇ ਬੈਠੇ ਆ। ਜਿਹੜਾ ਵਿਅਕਤੀ ਅਸ਼ਵਨੀ ਕੁਮਾਰ, ਜਿਹਨੂੰ ਅਧਿਕਾਰਿਤ ਤੌਰ ਤੇ ਕੋਰਟ ਰਾਹੀਂ 4 ਕਨਾਲ ਦੇ ਕਰੀਬ ਜ਼ਮੀਨ ਦੇਣੀ ਬਣਦੀ ਸੀ, ਉਹਨੂੰ ਅੱਜ ਤੱਕ 1 ਇੰਚ ਜ਼ਮੀਨ ਪ੍ਰਸ਼ਾਸਨ ਨੇ ਫਿਰੋਜ਼ਪੁਰ ਨੇ ਨਹੀਂ ਦਿੱਤੀ। ਉਹ ਹਜੇ ਵੀ ਟੱਕਰਾਂ ਮਾਰੀ ਜਾਂਦਾ। ਉਹ ਕਹਿੰਦਾ ਤਹਿਸੀਲਦਾਰ ਦੇ ਜਾ ਕੇ ਬਾਰ-ਬਾਰ ਜੀ ਨਿਸ਼ਾਨਦੇਹੀ ਕਰ ਦਿਓ, ਮੈਨੂੰ ਪੋਜੈਸ਼ਨ ਦੇ ਦਿਓ, ਮੇਰਾ ਆਹ ਰਕਬਾ ਦੇ ਦਿਓ। ਰਕਬਾ ਕਿੱਥੋਂ ਮਿਲਣਾ? ਉੱਥੇ ਤਾਂ ਨਜਾਇਜ਼ ਕਾਬਜ਼ ਹੋਏ ਪਏ ਆ। ਉਹ ਕਹਿ ਦਿੰਦੇ ਆ ਜੀ ਹਜੇ ਕੇਸ ਕੋਰਟ ਚੱਲਦਾ, ਫੌਜਦਾਰੀ ਕੇਸ ਆ, ਜਦੋਂ ਫੈਸਲਾ ਹੋਊ ਵੇਖਾਂਗੇ। ਪਰ ਇੱਥੇ ਗੱਲ ਇਹ ਆਉਂਦੀ ਆ, ਫੌਜਦਾਰੀ ਮੁਕੱਦਮਾ ਵੱਖਰੀ ਚੀਜ਼ ਆ, ਸਿਵਲ ਮੈਟਰ ਵੱਖਰੀ ਚੀਜ਼ ਆ। ਸੋ ਇੱਕ ਪਾਸੇ ਤਾਂ ਅਦਾਲਤ ਦੇ ਵਿੱਚ ਕੇਸ ਨੂੰ 2.5 ਸਾਲ ਹੋ ਗਏ ਚੱਲਣ ਨਹੀਂ ਦਿੱਤਾ ਗਿਆ। ਪਹਿਲਾਂ ਇਹ ਇਨਕੁਆਇਰੀ ਕੰਪਲੀਟ ਨਹੀਂ ਹੋਣ ਦਿੰਦੇ ਸੀ, ਚਲਾਨ ਕਹਿੰਦੇ ਜੀ FIR cancel ਕਰੋ, ਕੈਂਸਲ ਕਰੋ। ਹੁਣ ਫਿਰ ਜਦੋਂ ਚਲਾਨ ਦਿੱਤਾ ਗਿਆ, ਫਿਰ ਉਹ ਅਦਾਲਤ 'ਚ ਹੁਣ ਚੱਲਣ ਨਹੀਂ ਦਿੰਦੇ। ਤੇ ਅਗਲੀ ਗੱਲ, ਜਿਹੜੇ ਨਜਾਇਜ਼ ਕਾਬਜ਼ ਆ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਹੁਣ ਤੱਕ ਜਿਹੜੀ ਆ ਨਹੀਂ ਕੀਤੀ ਗਈ।
ਫਿਰੋਜ਼ਪੁਰ ਪ੍ਰਸ਼ਾਸਨ ਹੁਣ ਉਹਦੇ ਕੰਟਰੋਲ ਹੈ ਡੀਸੀ ਰਜੇਸ਼ ਧੀਮਾਨ ਦਾ, ਜਿਨ੍ਹਾਂ ਦਾ ਨਾਮ ਬਹੁਤ ਚਰਚਿਤ ਹੈ ਅਮਰੂਦ ਸਕੈਂਡਲ ਦੇ ਵਿੱਚ। ਉਹ ਉੱਥੇ ਹੀ ਕਾਬਜ਼ ਆ। ਇਹ ਨਜਾਇਜ਼ ਜਿਹੜੇ ਜਿਹੜੇ ਹੈਗੇ ਆ ਕਬਜ਼ੇ, ਉਹਨਾਂ ਨੇ ਛੁਡਵਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਭਾਵੇਂ ਜਿਹੜਾ ਹੈ ਰਕਬਾ ਮਿਊਨਿਸਪਲ ਕਮੇਟੀ ਦੀ ਹਦੂਦ ਦੇ ਅੰਦਰ ਆ, ਪਰ ਡੀਸੀ ਓਵਰਆਲ ਹੁੰਦਾ। ਸੋ ਦੋਸਤੋ, ਇਸ ਖਬਰ ਦੇ ਅਖੀਰਲੇ ਸਫ਼ਰ 'ਚ ਤੁਹਾਨੂੰ ਦੋ ਦਿਲਚਸਪ ਗੱਲਾਂ ਦੱਸੀਆਂ। ਇੱਕ ਤਾਂ ਬਾਲ ਪੁਆਇੰਟ ਪੈਨ ਵਾਲੀ ਤੇ ਦੂਜੀ ਦੱਸਤੀ ਤੁਹਾਨੂੰ ਜਿਹੜਾ ਟਰੱਕ ਰਿਕਾਰਡ ਦਾ ਭਰ ਕੇ ਚੋਰ ਲੈ ਗਏ, ਫਿਰ ਉਹ ਚੋਰਾਂ ਦਾ ਟਰੱਕ ਕਿਤੇ ਖੜਾ ਲਾਵਾਰਿਸ ਮਿਲ ਗਿਆ, ਰਿਕਾਰਡ ਇੰਟੈਕਟ ਮਿਲ ਗਿਆ, ਰਿਕਾਰਡ ਨਹੀਂ ਛੇੜਛਾੜ ਹੋਈ, ਕੋਈ ਫਾਈਲ ਨਹੀਂ ਨਿਕਲੀ ਉਹ ਚੋਂ, ਉਹ ਜਿਵੇਂ ਦਾ ਤਿਵੇਂ ਅੱਠੀਂ ਦਸੀਂ ਦਿਨੀ ਵਾਪਸ ਟਰੱਕ ਫਿਰ ਮਾਲ ਮਹਿਕਮੇ ਦੇ ਦਫ਼ਤਰ ਆ ਗਿਆ। ਇਹ 'ਚ ਗੱਲ ਹੋਰ ਧਿਆਨ ਰੱਖਣ ਵਾਲੀ ਹੈ, ਜਦ ਇਹ ਟਰੱਕ ਗਾਇਬ ਹੋਇਆ ਫਿਰ ਬਰਾਮਦ ਹੋਇਆ, ਇਹ ਤੇ ਇੱਕ ਪਰਚਾ ਦਰਜ ਹੋਣਾ ਚਾਹੀਦਾ ਸੀ ਵੱਖਰਾ, ਉਹ ਨਹੀਂ ਕੀਤਾ ਗਿਆ। ਨਾਓ ਆਰਟਿਕ ਸਾਡਾ ਕੀ ਮੰਨਣਾ, ਮੁੱਖ ਮੰਤਰੀ ਭਗਵੰਤ ਮਾਨ ਨੂੰ ਦਖਲ ਦੇ ਕੇ ਕਾਂਗਰਸੀਆਂ ਦੇ ਰਾਜ ਵੇਲੇ ਕੀਤੇ ਗਏ ਸਕੈਂਡਲ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਜਲਦ ਤੋਂ ਜਲਦ ਜਾਰੀ ਕਰਵਾਉਣੀ ਚਾਹੀਦੀ ਹੈ ਤਾਂ ਕਿ ਅਦਾਲਤ ਦੇ ਵਿੱਚ ਕਾਰਵਾਈ ਸ਼ੁਰੂ ਹੋ ਸਕੇ। ਪੁਆਇੰਟ ਨੰਬਰ 2, ਜਿਹੜੇ ਪੁਲਿਸ ਅਫਸਰ ਮੁਕੱਦਮਾ ਖਰਾਬ ਕਰਨ 'ਚ ਸ਼ਾਮਿਲ ਰਹੇ, ਡੀਸੀ ਦੇ ਹੁਕਮਾਂ ਨੂੰ ਝੂਠੇ ਹੁਕਮ ਕਹਿੰਦੇ ਰਹੇ, ਪਰਚੇ ਕੈਂਸਲ ਕਰਨ ਦੀਆਂ ਸਿਫਾਰਸ਼ਾਂ ਕਰਦੇ ਰਹੇ, ਭਾਵੇਂ ਉਹ ਰਿਟਾਇਰ ਹੋ ਗਏ, ਉਹਨਾਂ ਦੀਆਂ ਪੈਨਸ਼ਨਾਂ ਤੁਰੰਤ ਬੰਦ ਕਰਕੇ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਪੁਆਇੰਟ ਨੰਬਰ 3, ਫਿਰੋਜ਼ਪੁਰ ਦੇ ਡੀਸੀ ਰਜੇਸ਼ ਧੀਮਾਨ ਦੀ ਖਿਚਾਈ ਕਰਦੇ ਹੋਏ ਉਹਨੂੰ ਪੁੱਛਣਾ ਚਾਹੀਦਾ ਕਿ ਹੁਣ ਤੱਕ ਤੂੰ ਨਜਾਇਜ਼ ਕਬਜ਼ੇ ਹਟਾਏ ਕਿਉਂ ਨਹੀਂ ਸਰਕਾਰ ਦੀ ਜ਼ਮੀਨ ਤੋਂ, ਤੇ ਹੁਣ ਤੱਕ ਅਸ਼ਵਨੀ ਕੁਮਾਰ ਨੂੰ ਉਹਦਾ ਰਕਬਾ 4 ਕਨਾਲ ਦੇ ਕਰੀਬ ਤੂੰ ਨਿਸ਼ਾਨਦੇਹੀ ਕਰਕੇ ਦਵਾਇਆ ਕਿਉਂ ਨਹੀਂ। ਪੁਆਇੰਟ ਨੰਬਰ 4, ਜਿਹੜੇ ਜ਼ਮੀਨ ਹੜੱਪਣ ਲਈ ਪਰਦੇ ਦੇ ਪਿੱਛੇ ਕੰਮ ਕਰਦੇ ਰਹੇ, ਜਿਨ੍ਹਾਂ ਦੇ ਵਿੱਚ ਇੱਕ ਵੈਲ ਨੋਨ ਫਿਰੋਜ਼ਪੁਰ ਦਾ ਵਕੀਲ ਹੈ, ਇੱਕ ਤਹਿਸੀਲਦਾਰ ਹੈ ਜਿਹੜਾ ਹੁਣ ਕਿਤੇ ਹੋਰ ਲੱਗਿਆ ਹੋਇਆ ਹੈ, ਤੇ ਕੁਝ ਸਿਆਸਤਦਾਨ, ਉਹਨਾਂ ਨੂੰ ਵੀ ਬੇਨਕਾਬ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਸਰਕਾਰ ਦੀ ਬਣਦੀ ਹੈ। ਨਾਲੇ ਮਾਮਲਾ ਕਾਂਗਰਸੀਆਂ ਦਾ ਹੈ, ਜੇ ਭਗਵੰਤ ਮਾਨ ਥੋੜ੍ਹੀ ਜਿਹੀ ਤੇਜ਼ੀ ਵਿਖਾਊਗਾ, ਸਮਝ ਨਾਲ ਕੰਮ ਕਰੂਗਾ, ਉਹਨੂੰ ਸਿਆਸੀ ਫਾਇਦਾ ਵੀ ਹੋ ਸਕਦਾ ਫਿਰੋਜ਼ਪੁਰ 'ਚ। ਇਹ ਜਿਹੜੇ ਬੇਨਕਾਬ ਲੋਕੀ ਕਰਨੇ ਆ ਪਰਦੇ ਦੇ ਪਿੱਛੇ ਖੜ੍ਹ ਕੇ ਜਿਹਨਾਂ ਨੇ ਕੰਮ ਕੀਤਾ, ਉਹਨਾਂ ਦਾ ਫਿਰ ਸਪਲੀਮੈਂਟਰੀ ਚਲਾਨ ਅਦਾਲਤ ਦੇ ਵਿੱਚ ਦੇ ਦੇਣਾ ਚਾਹੀਦਾ, ਯਾਨੀ ਕਿ ਕਨਸਪੀਰੇਸੀ ਐਂਗਲ 120 ਬੀ ਇਹਦੇ ਵਿੱਚ ਜਮ੍ਹਾਂ ਕਰਨਾ ਚਾਹੀਦਾ, ਐਡ ਕਰਨਾ ਚਾਹੀਦਾ।
ਅਖੀਰ 'ਚ ਪੰਜਾਬ ਨੂੰ ਭ੍ਰਸ਼ਟਾਚਾਰ ਮੁਕਤ ਬਣਾਉਣ ਦੀਆਂ ਕੋਸ਼ਿਸ਼ਾਂ ਜਿੰਨੀਆਂ ਕੁ ਵੀ ਮੁੱਖ ਮੰਤਰੀ ਭਗਵੰਤ ਮਾਨ ਕਰਦਾ, ਅਸੀਂ ਉਹਦੇ ਹਮਾਇਤ ਕਰਦੇ ਹਾਂ, ਉਹਦੇ ਨਾਲ ਖੜਨ ਨੂੰ ਤਿਆਰ ਹਾਂ। ਅਸੀਂ ਭਗਵੰਤ ਮਾਨ ਨੂੰ, ਨਿੱਕੇ ਵੀਰ ਨੂੰ ਕਹਿੰਦੇ ਹਾਂ, ਗੁੱਡ ਲੱਕ ਟੂ you, ਕੰਮ ਕਰ ਵੀਰਾ, ਭ੍ਰਸ਼ਟ ਲੋਕਾਂ ਨੂੰ ਫੜ, ਪੈਸਾ ਖਜ਼ਾਨੇ 'ਚ ਵਾਪਸ ਲੈ ਕੇ ਆ, ਪੰਜਾਬ ਦਾ ਕਰਜ਼ਾ ਘਟਾ। ਇੱਥੇ ਜੀ ਖਬਰ ਦਾ ਅੰਤ ਹੁੰਦਾ। ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।